ਕਦੀ ਕਿਸੇ ਕਿਰਤੀ ਬੰਦੇ ਦੀ ਜਦੋਂ ਦਿਹਾੜੀ ਦੇਣੀ ਹੈ ਨਾ, ਉਦੋਂ ਦੋ ਰੁਪਏ ਵੱਧ ਦਿਓ, ਹੱਕ ਨਾ ਰੱਖਿਓ, ਹੱਕ ਨਾ ਰੱਖਿਓ। ਆ ਚੇਤਾ ਰੱਖਿਓ। ਅਸੀਂ ਕਿਰਤੀ ਬੰਦੇ ਦਾ ਢਿੱਡ ਨਿਚੋੜਦੇ ਹਾਂ ਕਈ ਵਾਰੀ ਇੱਦਾਂ, ਉੱਥੇ ਟਾਹਲੀ ਨਾਲ ਬੰਨ੍ਹ ਬੰਨ੍ਹ ਕੇ ਭਾਵੇਂ ਰੱਸੇ ਤੇ ਲੰਗਰ ਲਾਈਏ, ਧੱਕੇ ਨਾਲ ਖਵਾਈਆਂ, ਜਿਹਨਾਂ ਪਹਿਲਾਂ ਖਾਧਾ ਹੁੰਦਾ ਉਹਨਾਂ ਨੂੰ ਖਵਾਈ ਜਾਣਗੇ, ਆ ਖਾਓ ਜੀ, ਆ ਸਵੇਰੇ ਹੀ ਅਸੀਂ ਆ ਪੂੜੀਆਂ ਬਣਾਈਆਂ, ਖਾਓ, ਧੱਕੇ ਨਾਲ ਖਵਾਈ ਜਾਂਦੇ। ਤੁਹਾਡੀ ਕੋਠੀ ਬਣ ਰਹੀ, ਮੰਨ ਲਓ ਕੋਈ ਤੁਹਾਡਾ ਮਜ਼ਦੂਰ, ਤੁਹਾਡੀ ਕੋਠੀ ਬਣ ਰਹੀ ਹੈ, ਭਾਵੇਂ ਤੁਸੀਂ ਉਹਦੇ ਨਾਲ ਰੋਟੀ ਨਹੀਂ ਕੀਤੀ, ਜੇ ਕੋਈ ਅਚਾਰ ਨਾਲ ਰੋਟੀ ਖਾ ਰਿਹਾ, ਕਹੋ ਕੋਈ ਗੱਲ ਨਹੀਂ, ਅੱਜ ਸਾਡੇ ਕੋਲੋਂ ਸਬਜ਼ੀ ਲੈ ਲਾ, ਚਾਹ ਦੀ ਲੋੜ ਹੈ ਚਾਹ ਬਣਾ ਕੇ ਦੇ ਦਿੰਦੇ ਹਾਂ। ਜਿੱਥੇ ਸੱਚੀ ਲੰਗਰ ਦੀ ਲੋੜ ਹੈ, ਕਿਸੇ ਦੀ ਮਦਦ ਕਰੋ, ਕਿਸੇ ਦੀ ਹੈਲਪ ਕਰੋ। ਆ ਵਿਦੇਸ਼ਾਂ ਨੂੰ ਕਿਉਂ ਨੌਜਵਾਨ ਭੱਜ ਰਿਹਾ ਹੈ? ਕੋਈ ਕਿਸੇ ਦਾ ਘਾਹ ਕੱਟਣ ਵੀ ਆਉਂਦਾ ਹੈ ਨਾ, ਉਹ ਅੰਦਰੋਂ ਉੱਠ ਕੇ ਆਉਂਦੇ ਆ, ਪਾਣੀ ਲੈ ਕੇ ਆਉਂਦੇ ਆ, ਕਹਿੰਦੇ ਕੋਲਡ ਡਰਿੰਕ ਪੀਏਂਗਾ, ਕੋਈ ਪਾਣੀ ਪੀਏਂਗਾ, ਕੋਈ ਕੋਈ ਖਾਏਗਾ, ਭਾਵੇਂ ਤੂੰ ਸਾਡੇ ਕੋਲ ਕੰਮ ਕਰਨ ਦੇ ਪੈਸੇ ਲੈਣੇ ਆ, ਪਰ ਤੂੰ ਭੁੱਖਾ ਤੇ ਨਹੀਂ। ਜਿੱਦਣ ਅਸੀਂ ਸਮਾਜ ਵਿੱਚ ਕਿਰਤੀ ਬੰਦੇ ਦੀ ਰਿਸਪੈਕਟ ਕਰਨ ਲੱਗ ਪਏ ਨਾ, ਸਮਾਜ ਸਾਡਾ ਜ਼ਮੀਨ ਤੋਂ ਉੱਪਰ ਉੱਠਣਾ ਸ਼ੁਰੂ ਹੋ ਜਾਏਗਾ, ਉੱਪਰ ਉੱਠਣਾ ਸ਼ੁਰੂ ਹੋ ਜਾਏਗਾ। ਕਿਰਤੀ ਦੀ ਰਿਸਪੈਕਟ ਕਰੋ। ਗੁਰੂ ਸਾਹਿਬ ਇਹੋ ਜੰਗ ਲੜ ਰਹੇ ਸੀ, ਆਮ ਵਰਗ ਨੂੰ ਉੱਪਰ ਚੁੱਕ ਰਿਹਾ ਸੀ। ਇੱਥੇ ਜਿਹੜਾ ਤਗੜਾ ਸੀ ਮਾਤੜ ਨੂੰ ਮਾਰ ਰਿਹਾ ਸੀ। ਗੁਰੂ ਸਾਹਿਬ ਕਹਿੰਦੇ ਨਾ ਭਾਈ ਆਓ ਗੁਰੀਏ। ਹਰ ਇੱਕ ਬੰਦੇ ਦੀ ਰਿਸਪੈਕਟ ਕੀਤੀ, ਹਰ ਇੱਕ ਬੰਦੇ ਨੂੰ ਮਾਣ ਸਤਿਕਾਰ ਦਿੱਤਾ, ਇੱਜ਼ਤ ਆਵੇਂ ਖਿੱਚ ਤੇ ਰੱਖਿਓ। ਅਸੀਂ ਉਹ ਲੋਕ ਹਾਂ, ਬੰਦੇ ਦੀ ਜੇਬ 'ਚ ਪੈਸੇ ਨਾ ਨਾ ਹੋਣ, ਭਾਵੇਂ ਬੰਦਾ ਸਾਡੇ ਤੋਂ ਵੱਡੀ ਉਮਰ ਦਾ ਹੋਵੇ, ਅਸੀਂ ਬੋਲਣ ਲੱਗਿਆਂ ਸ਼ਬਦ ਭੁੱਲ ਜਾਂਦੇ, ਇਹਨੂੰ ਕਿਹੜੇ ਸ਼ਬਦ ਨਾਲ ਬੁਲਾਉਣਾ ਹੈ। ਬੰਦਾ ਲੀਡਰ ਹੋਵੇ, ਉਮਰ ਛੋਟੀ ਦਾ ਹੋਵੇ, ਉਹਦੇ ਗੋਡੀਂ ਹੱਥ ਲਾਈ ਜਾਣਗੇ, ਹੁੰਦਾ ਉਹਦੀ ਕਾਰ ਦੀ ਬਾਰੀ ਖੋਲ੍ਹਣਗੇ ਗਾਂਹ ਹੋ ਕੇ। ਇਹਦਾ ਮਤਲਬ ਪੈਸੇ ਕਰਕੇ। ਯਾਰ ਅੱਜ ਉਹਦੇ ਕੋਲ ਅਹੁਦਾ ਹੋ ਸਕਦਾ ਕੱਲ੍ਹ ਉਹਦੇ ਕੋਲ ਅਹੁਦਾ ਨਾ ਰਵੇ। ਇੱਜ਼ਤ ਕਰੋ, ਮਾਣ ਕਰੋ, ਰਿਸਪੈਕਟ ਕਰੋ, ਹਰ ਇੱਕ ਬੰਦੇ ਨਾਲ ਪਿਆਰ ਕਰੋ। ਗੁਰੂ ਨਾਨਕ ਸਾਹਿਬ ਨੇ ਹਰ ਇੱਕ ਨਾਲ ਪਿਆਰ ਕੀਤਾ। ਆਗਰੇ ਦੀ ਘਟਨਾ ਸੀ ਨਾ, ਜਿੱਥੇ ਇੱਕ ਘਾਈ ਜਹਾਂਗੀਰ ਦੇ ਤੰਬੂ ਚਲਾ ਗਿਆ ਤੇ ਜਹਾਂਗੀਰ ਨੇ ਕੀ ਆਖਿਆ ਸੀ? ਜਾਂਦਿਆਂ ਘਾਈ ਕਹਿੰਦਾ, ਸੱਚਿਆ ਪਾਤਸ਼ਾਹ ਮੇਰਾ ਜੰਮਣ ਮਰਨਾ ਕੱਟ ਦਿਓ। ਜਹਾਂਗੀਰ ਨੂੰ ਸਮਝ ਲੱਗ ਗਈ, ਇਹਨੇ ਜਾਣਾ ਗੁਰੂ ਕੋਲ ਸੀ, ਭੁਲੇਖੇ ਨਾਲ ਮੇਰੇ ਤੰਬੂ 'ਚ ਆ ਗਿਆ। ਜਹਾਂਗੀਰ ਅੱਗੇ ਉਹਨੂੰ ਕਹਿੰਦਾ, ਜੇ ਮੈਂ ਤੇਰਾ ਸੱਚਾ ਪਾਤਸ਼ਾਹ ਨਾ ਹੋਵਾਂ ਤੇ? ਕਹਿੰਦਾ ਨਹੀਂ ਹੋਗੇ ਤੇ ਮੈਂ ਘਾਹ ਦੀ ਪੰਡ ਤੇ ਟਕਾ ਚੱਕ ਲਵਾਂਗਾ, ਜਿੱਥੇ ਮੇਰਾ ਸੱਚਾ ਪਾਤਸ਼ਾਹ ਹੋਗਾ ਮੈਂ ਜਾ ਕੇ ਉੱਥੇ ਰੱਖ ਦਿਆਂਗਾ। ਉਹ ਕਹਿੰਦਾ ਤੈਨੂੰ ਪਤਾ ਮੈਂ ਕੌਣ ਹਾਂ? ਜਿਹੜੀ ਧਰਤੀ ਤੇ ਤੂੰ ਬੈਠਾ ਮੈਂ ਇਸ ਧਰਤੀ ਦਾ ਬਾਦਸ਼ਾਹ ਹਾਂ। ਘਾਈ ਕਹਿੰਦਾ ਹੋਗੇ ਜੀ, ਮੈਂ ਮੁਨਕਰ ਥੋੜ੍ਹਾ ਇਸ ਗੱਲ ਤੋਂ, ਤੁਸੀਂ ਹੋਗੇ, ਮੈਂ ਮੁਨਕਰ ਨਹੀਂ ਹਾਂ। ਕਹਿੰਦਾ ਫਿਰ ਤੈਨੂੰ ਪਤਾ ਕਿਸੇ ਅੱਗੇ ਰੱਖ ਕੇ ਚੀਜ਼ ਚੱਕਣੀ ਉਹਦੀ ਇਨਸਲਟ ਹੁੰਦੀ। ਕਹਿੰਦਾ ਠੀਕ ਹੈ ਜੀ, ਪਰ ਮੈਂ ਲੈ ਕੇ ਗੁਰੂ ਦੇ ਜਿਸ ਘੋੜੇ ਤੇ ਗੁਰੂ ਪਾਤਸ਼ਾਹ ਸਵਾਰੀ ਕਰਦੇ, ਮੈਂ ਲੈ ਕੇ ਹੀ ਉਸ ਗੁਰੂ ਵਾਸਤੇ ਆਇਆ, ਮੈਂ ਲੈ ਕੇ ਹੀ ਗੁਰੂ ਪਾਤਸ਼ਾਹ ਦੇ ਪ੍ਰਚਾਰ ਫੰਡ ਲਈ ਟਕਾ ਆਇਆ। ਉਹ ਕਹਿੰਦਾ ਘਾਹ ਦੀ ਪੰਡ ਤੇ ਟਕਾ ਰਹਿਣ ਦੇ, ਦੱਸ ਤੈਨੂੰ ਕੀ ਚਾਹੀਦਾ, ਮੈਂ ਇਹਦੇ ਬਦਲੇ ਦੇਣ ਨੂੰ ਤਿਆਰ ਹਾਂ। ਕਿੰਨਿਆਂ ਪਿੰਡਾਂ ਦੀ ਜਗੀਰ ਦੇਵਾਂ ਤੈਨੂੰ ਮੈਂ, ਕਿਹੜੀ ਦੌਲਤ ਚਾਹੀਦੀ ਹੈ ਤੈਨੂੰ?
ਜੋ ਚਾਹੀਦਾ ਤੈਨੂੰ ਦੱਸ, ਘਾਹ ਦੀ ਪੰਡ ਤੇ ਟਕਾ ਇੱਥੇ ਪਿਆ ਰਹਿਣ ਦੇ, ਕਿਉਂਕਿ ਮੇਰੇ ਤੰਬੂ ਜਦੋਂ ਘਾਹ ਦੀ ਪੰਡ ਤੇ ਟਕਾ ਲੈ ਕੇ ਬਾਹਰ ਜਾਏਗਾ, ਅਗਲਾ ਕਹੇਗਾ ਜਹਾਂਗੀਰ ਦੇ ਅੱਗੇ, ਬਾਦਸ਼ਾਹ ਦੇ ਅੱਗੇ ਚੁੱਕ ਕੇ ਵਾਪਸ ਚਲਾ ਗਿਆ। ਧਿਆਨ ਨਾਲ ਸੁਣਿਓ ਪਿਆਰਿਓ, ਆਵਾਜ਼ ਕਾਹਦੀ ਆ ਰਹੀ ਹੈ ਜੀ? ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਅਨੰਨ ਸਿੱਖ, ਪਿਆਰਾ ਸਿੱਖ, ਉਹ ਘਾਈ, ਉਹਨੂੰ ਕਹਿੰਦਾ ਜਹਾਂਗੀਰ ਨੂੰ, ਕਹਿੰਦਾ ਬਾਦਸ਼ਾਹ ਸਲਾਮਤ, ਤੁਸੀਂ ਇਸ ਤੋਂ ਬਾਅਦ ਹੋਰ ਕੀ ਕਰ ਸਕਦੇ ਹੋ? ਕਹਿੰਦਾ ਦਸ ਕਿੰਨੇ ਪਿੰਡਾਂ ਦੀ ਜਗੀਰ ਚਾਹੀਦੀ ਹੈ। ਅੱਗੇ ਉਸ ਘਾਈ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦਾ ਬਾਦਸ਼ਾਹ ਸਲਾਮਤ, ਜਿਸ ਤਖਤ ਉੱਤੇ ਤੁਸੀਂ ਬੈਠੇ ਹੋ ਨਾ ਇਸ ਵਕਤ ਹੁਕਮ ਚਲਾਉਂਦੇ ਹੋ, ਜੇ ਤੁਸੀਂ ਮੈਨੂੰ ਉਸ ਤਖਤ ਦਾ ਲਾਲਚ ਵੀ ਦਿਓ ਨਾ, ਮੈਂ ਤਾਂ ਵੀ ਘਾਹ ਦੀ ਪੰਡ ਤੇ ਟਕਾ ਗੁਰੂ ਪਾਤਸ਼ਾਹ ਦੇ ਕੋਲ ਹੀ ਲੈ ਕੇ ਜਾਵਾਂਗਾ। ਅੱਜ ਹੈ ਸਿੱਖ ਇੱਦਾਂ ਦਾ? ਮਾੜੀ ਜੀ ਚਾਹੀਦੀ ਆ, ਕੀ ਭਲਾ ਲੀਡਰੀ, ਉਹ ਬੋਲੋ ਜੀ, ਮਾੜੀ ਜੀ ਲੀਡਰੀ ਚਾਹੀਦੀ ਆ। ਵੱਡੇ ਵੱਡੇ ਪਹਿਲਾਂ ਵੀ ਹੋਇਆ ਐਸਾ, ਮਾੜੀ ਜੀ ਲੀਡਰੀ, ਨਾਅਰੇ ਮਾਰਨ ਵਾਲੇ ਵੱਡੇ ਵੱਡੇ ਸ਼ੁਰੂ ਤੋਂ ਸਿੱਖੀ ਦੇ ਨਾਂ ਤੇ ਲਾਰੇ ਮਾਰਨ ਵਾਲੇ ਅੱਜ ਤੁਹਾਨੂੰ ਲੀਡਰਾਂ ਦੀਆਂ ਗੱਡੀਆਂ 'ਚ ਬੈਠੇ ਮਿਲਣਗੇ। ਜਿਹੜੇ ਹਕੂਮਤਾਂ ਨਾਲ ਟੱਕਰ ਲੈਣ ਦੀ ਗੱਲ ਕਰਦੇ ਸੀ, ਅੱਜ ਤੁਹਾਨੂੰ ਲੀਡਰਾਂ ਦੀਆਂ ਗੱਡੀਆਂ 'ਚ ਬੈਠੇ ਮਿਲਣਗੇ। ਅੱਜ ਤੁਹਾਨੂੰ ਬੜਾ ਕੁਝ ਵਾਪਰਿਆ ਸਮਾਜ ਵਿੱਚ, ਬੜਾ ਕੁਝ ਵਾਪਰਦਾ। ਸਿੱਖ ਕਦੋਂ ਜਾਗੇਗਾ, ਕਦੋਂ ਸਮਝੇਗਾ ਇਸ ਗੱਲ ਨੂੰ? ਘਾਹ ਦੀ ਪੰਡ ਤੇ ਟਕਾ ਉਹ ਸਿੱਖ ਨੇ ਚੁੱਕਿਆ, ਬਾਹਰੋਂ ਤੁਰਿਆ, ਜਿਹੜਾ ਤੰਬੂ ਦੇ ਅੱਗੇ ਖਲੋਤਾ ਸੀ ਨਾ ਦਰਬਾਨ ਪਹਿਰੇਦਾਰ, ਉਹਨੂੰ ਕਹਿੰਦਾ ਉਹ ਸਿੱਖਾ, ਜੇ ਕਿਤੇ ਮੈਨੂੰ ਜਹਾਂਗੀਰ ਨੇ ਇਹ ਗੱਲ ਕਹੀ ਹੁੰਦੀ ਨਾ, ਮੈਂ ਇੱਕ ਮਿੰਟ ਨਹੀਂ ਸੀ ਲਾਉਣਾ। ਕਹਿੰਦਾ ਤੂੰ ਤੇ ਭਾਵੇਂ ਸਾਰੇ ਭਾਰਤ ਦੇਸ਼ ਦਾ ਘਾਹ ਵੱਢ ਕੇ ਲੈ ਜਾ, ਤੈਨੂੰ ਤਾਂ ਵੀ ਨਹੀਂ ਕਹਿਣਾ ਉਹਨੇ। ਕਹਿੰਦਾ ਤੈਨੂੰ ਕੀ ਲੱਗਦਾ ਸੀ ਉੱਥੇ ਘਾਹ ਖਰੀਦ ਰਿਹਾ ਜਹਾਂਗੀਰ? ਕਹਿੰਦਾ ਉਸ ਈਮਾਨ, ਉਸ ਦਿਲ ਨੂੰ, ਉਸ ਮਨ ਦੀ ਕੀਮਤ ਲਾ ਰਿਹਾ ਸੀ ਜਿਸ ਮਨ ਵਿੱਚ ਗੁਰੂ ਦਾ ਸ਼ਬਦ ਟਿਕਿਆ ਹੋਇਆ ਹੈ। ਇੱਥੇ ਜਹਾਂਗੀਰ ਬਾਦਸ਼ਾਹ ਫੇਲ ਹੋ ਗਿਆ। ਜਿਹੜੀ ਚੀਜ਼ ਤੁਸੀਂ ਖਰੀਦ ਨਾ ਸਕੋ, ਇਹਦਾ ਮਤਲਬ ਤੁਸੀਂ ਕੀਮਤ ਨਹੀਂ ਦੇ ਸਕੇ। ਕਹਿੰਦਾ ਅੱਜ ਤੁਹਾਨੂੰ ਲੱਗਦਾ ਨਾ ਵੀ ਜਹਾਂਗੀਰ ਬੜਾ ਅਮੀਰ ਹੈ, ਉਹ ਕੰਗਾਲ ਹੈ, ਉਹ ਇੱਕ ਸਿੱਖ ਦਾ ਈਮਾਨ ਨਹੀਂ ਖਰੀਦ ਸਕਿਆ। ਸਰਕਾਰਾਂ ਤੇ ਅੱਜ ਫੇਲ ਹੋ ਸਕਦੀਆਂ, ਜੇ ਵਿਕਣ ਵਾਲਾ ਕਹੇ ਕਿ ਤੁਸੀਂ ਮੈਨੂੰ ਵੇਚ ਨਹੀਂ, ਮੈਨੂੰ ਤੁਸੀਂ ਖਰੀਦ ਨਹੀਂ ਸਕਦੇ। ਇਸੇ ਦਿੱਲੀ ਦੀ ਧਰਤੀ ਸੀ ਨਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਆਰਿਆਂ ਨਾਲ ਚੀਰੇ ਗਏ, ਦੇਗਾਂ 'ਚ ਉਬਾਲੇ ਗਏ, ਰੂੰ 'ਚ ਲਪੇਟ ਕੇ ਸਾੜੇ ਗਏ। ਅੱਜ ਅੱਜ ਉਹ ਸਿੱਖ ਕਹਿੰਦੇ ਤੇ ਹੋਣਗੇ, ਉਹ ਸਾਡਾ ਨਾਂ ਬੋਲਣ ਵਾਲਿਓ, ਉਹ ਸਾਡੇ ਸ਼ਹੀਦੀਆਂ ਦੇ ਉੱਤੇ ਇਕੱਠ ਕਰਨ ਵਾਲਿਓ, ਸਾਡੇ ਸਾਕੇ ਸੁਣਾ ਸੁਣਾ ਕੇ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲਿਓ, ਆਪਣੀਆਂ ਜ਼ਮੀਰਾਂ ਗਿਰਵੀ ਕਰਕੇ ਬੈਠੇ ਹੋ ਤੁਸੀਂ। ਤੇ ਯਾਦ ਰੱਖਿਓ, ਤੁਹਾਡੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਨੂੰ ਲੋਕ, ਜਿਵੇਂ ਕਿਸੇ ਦਾ ਕੋਈ ਦਾਦਾ ਪੜਦਾਦਾ ਕੋਈ ਚੰਗੇ ਕੰਮ ਕਰਦਾ ਰਿਹਾ ਹੋਵੇ ਨਾ, ਉਹਦੀਆਂ ਪੀੜ੍ਹੀਆਂ ਨੂੰ ਲੋਕ ਕਹਿੰਦੇ ਤੈਨੂੰ ਪਤਾ ਤੇਰਾ ਦਾਦਾ ਕਿੱਡਾ ਬਹਾਦਰ ਸੀ। ਤੇ ਜਿਸ ਦੇ ਦਾਦੇ ਪੜਦਾਦੇ ਨੇ ਕਿਤੇ ਗੱਦਾਰੀ ਕੀਤੀ ਹੋਵੇ, ਕਿਤੇ ਕੋਈ ਸਮਝੌਤਾ ਕੀਤਾ ਹੋਵੇ, ਲੋਕ ਅਗਲੀਆਂ ਪੀੜ੍ਹੀਆਂ ਨੂੰ ਕੋਸਦੇ ਨੇ, ਤੁਹਾਡੇ ਦਾਦੇ ਨੇ ਇੱਥੇ ਸਿੱਖੀ ਵੇਚੀ ਸੀ।
ਇੱਥੇ ਸਿੱਖੀ ਦਾ ਨੁਕਸਾਨ ਕੀਤਾ ਸੀ। ਕਦਮ ਪੁੱਟਣ ਲੱਗਿਆ ਸੋਚਿਓ ਜ਼ਰੂਰ ਇੱਕ ਵਾਰ, ਇੱਕ ਵਾਰ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ। ਕਦਮ ਫੂਕ ਫੂਕ ਕੇ ਰੱਖਣਾ ਹੈ। ਅੱਜ ਜਿਨ੍ਹਾਂ ਮੁਕਤਿਆਂ ਨੂੰ ਅੱਜ ਅਸੀਂ ਯਾਦ ਕਰ ਲਈ ਬੈਠੇ ਹਾਂ, ਉਹ ਸੱਚੀ ਮੁਕਤੇ ਸੀ, ਜਿਹੜੇ ਜਿਉਂਦੇ ਜੀ ਆਪਣੇ ਵਿੱਚੋਂ ਦਾਗ ਮਿਟਾ ਕੇ ਗਏ, ਜਿਨ੍ਹਾਂ ਜਿਉਂਦੇ ਜੀ ਸੱਚੀ ਵਿਚਾਰਧਾਰਾ ਨੂੰ ਅਪਣਾਇਆ। ਤੋ ਮਹਾਰਾਜ ਭਗਤ ਕਬੀਰ ਜੀ ਕੀ ਆਂਦੇ ਆ? ਮਨ ਮੇਰੇ ਭੂਲੇ ਕਪਟ ਨਾ ਕੀਜੇ। ਮੇਰੇ ਆ ਭੁੱਲਿਆ, ਹੇ ਭੁੱਲਿਆ ਮਨਾ ਕਪਟ ਨਾ ਕਰੀ, ਅੰਤਨ ਬੇਰਾ ਤੇਰਾ ਜੀ ਪੈ ਲੀਜੈ। ਹੇ ਭੁੱਲਿਆ ਮਨਾ ਕਪਟ ਨਾ ਕਰੀ, ਕਿਉਂਕਿ ਬਹੁ ਪ੍ਰਪੰਚ ਕਰ ਪਰ ਧਨ ਲਿਆਵੈਂ। ਮੈਂ ਆਰੰਭ ਚ ਕਿਹਾ ਸੀ ਨਾ, ਦੋ ਕਿਸਮ ਦੇ ਟੱਬਰ ਨੇ, ਮਨ ਦੇ ਤੇ ਤਨ ਦੇ। ਤਨ ਦਾ ਟੱਬਰ ਸਾਰਿਆਂ ਨੂੰ ਪਤਾ, ਇਹ ਮੇਰੀ ਮਾਂ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੀ ਵੱਡੀ ਭੈਣ ਹੈ, ਇਹ ਮੇਰੀ ਛੋਟੀ ਭੈਣ ਹੈ, ਸਾਰਿਆਂ ਨੂੰ ਪਤਾ। ਪਰ ਮਨ ਦਾ ਟੱਬਰ ਕਿਹੜਾ? ਕਬੀਰ ਐਸਾ ਕੋਈ ਨਾ ਜਨਮਿਓ। ਗੁਰੂ ਗ੍ਰੰਥ ਸਾਹਿਬ ਦਾ ਅੰਕ ਤੇਰਾਂ ਸੌ ਛਿਆਹਠ, ਸ਼ਲੋਕ ਬਤਾਲੀ ਨੰਬਰ। ਜਿਹੜੇ ਘਰਾਂ 'ਚ ਬੈਠੇ ਆ ਤੁਸੀਂ ਨਾਲ ਪੜ੍ਹ ਸਕਦੇ ਹੋ। ਕਬੀਰ ਐਸਾ ਕੋਈ ਨਾ ਜਨਮਿਓ, ਹੇ ਕਬੀਰ ਐਦਾਂ ਦਾ ਕੋਈ ਵਿਰਲਾ ਹੀ ਪੈਦਾ ਹੋਇਆ ਹੈ। ਆਪਣੇ ਘਰ ਲਾਵੇ ਆਗ, ਜਿਹੜਾ ਆਪਣੇ ਘਰ ਨੂੰ ਅੱਗ ਲਾ ਦੇਵੇ। ਕਿਹੜੇ ਘਰ ਨੂੰ ਭਲਾ? ਜਿੱਥੇ ਟੱਬਰ ਰਹਿੰਦਾ ਉਹ ਨਹੀਂ।